Keep open. I got nightmares in my head, I fear that the thoughts build.
ਬਸ ਰਹਿਣ ਦੇ। ਕਿਹਦੇ ਹੱਡ ਨੇ ਇਹ?
ਇਹਦਾ ਕੱਟੇ ਦੇ ਲੱਗਦੇ ਮੇਰੇ।
ਪਤਾ ਨਹੀਂ, ਪੁਰਾਣੇ ਟਿੱਬੇ ਦੇ ਵਿੱਚੋਂ ਸਾਨੂੰ ਹੱਡ ਮਿਲਿਆ, ਦੇਖੋ, ਪਤਾ ਨਹੀਂ ਕੱਟੇ।
ਨਿਕਲਿਆ ਵਾ ਪੁਰਾਣੇ ਸਮਿਆਂ 'ਚ ਮੁਸਲਮਾਨਾਂ ਨੇ ਬੰਦਾ ਦੱਬਿਆ ਹੋਊ।
ਮੁਸਲਮਾਨਾਂ ਦੇ ਬੰਦਾ ਦੱਬਿਆ ਹੋਊ।
ਮੁਸਲਮਾਨਾਂ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਅਸੀਂ ਤੁਹਾਨੂੰ ਪਤਾ ਅਸੀਂ ਖੱਡਾ ਲਾਇਆ ਹੋਇਆ ਤੇ ਭਰਤ ਆਪਾਂ ਪਾਈ ਜਾ ਰਹੇ ਹਾਂ dairyfarm ਦੇ ਵਿੱਚ, ਜਿੱਥੇ ਪਾਉਣਾ ਆਪਾਂ ਨੇ। ਤੇ ਆਪਣੀ 2-2.5 ਫੁੱਟ ਭਰਤ ਪੈ ਜੂ ਹੈ ਨਾ। ਕਿੰਨੀ ਪੈ ਗਈ ਭਰਤ?
ਭਰਤ 2 ਕੁ ਫੁੱਟ ਪੈ ਗਈ।
ਪਹਿਲਾਂ ਆ ਕੇ ਸਤਿ ਸ੍ਰੀ ਅਕਾਲ ਬੁਲਾਇਆ ਕਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੱਥ ਜੋੜ ਕੇ।
ਹੱਥ ਤਾਂ ਜੋੜੀ ਨੇ।
ਸਤਿ ਸ੍ਰੀ ਅਕਾਲ ਬੁਲਾਇਆ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਦੇਖੋ ਜੀ, ਆਪਣਾ ਆਹ ਭਰਤ ਇੰਨੀ ਇੰਨੀ ਪੈ ਗਈ ਤੇ ਹਲੇ ਇੱਥੇ 100 ਕੁ ਟਰਾਲੀ ਡਿੱਗੀ ਹੈਗੀ ਇੰਨੇ ਥਾਂ 'ਚ, ਤੇ ਹਲੇ I think 200 trolley ਹੋਰ ਡਿੱਗ ਜੂਗੀ। ਤੇ
200 ਨਾਲ ਨਹੀਂ ਸਕਦਾ, 400-500 ਟਰਾਲੀ ਡਿੱਗੂਗੀ।
400-500।
ਆਹੋ, ਜੇ ਉਹਦੀ ਮਾਰ ਰੱਖੇਗਾ।
ਤੇ ਆਪਣੇ ਚੈਨਲ ਤੇ ਨਵੇਂ ਆਏ, ਖੜ ਜਾ, ਜਿਹੜੇ ਬੰਦੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਤੁਸੀਂ ਆਪਣੇ ਪਿਛਲੇ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਖੱਡਾ ਲਾਇਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਪੂਰੀ ਵੀਡੀਓ ਦੇਖਣ ਤੋਂ ਪਹਿਲਾਂ, ਤੇ ਸਬਸਕ੍ਰਾਈਬ ਕਰੋ ਜੇ, ਤੇ ਵੀਡੀਓ ਛੱਡਣਾ ਨਹੀਂ ਹੈਗਾ, ਐਂਡ ਤੱਕ ਦੇਖਣੀ ਹੈਗੀ। ਤੇ ਇਹ ਕੀ ਲੈ ਕੇ ਆਉਂਦਾ?
ਇਹ ਤਾਂ ਪਾਈਪਾਂ ਨੇ ਗਲੀਸ ਵਾਲੀਆਂ।
ਗਲੀਸ ਵਾਲੀਆਂ ਪਾਈਪਾਂ, ਇਹਦਾ ਕੀ ਕਰਨਾ?
ਇਹ ਕਸਣੀਆਂ ਟੁੱਟ ਗਈਆਂ।
ਤੇਰੀਆਂ ਦਾ ਇਹ?
ਨਾ, ਉਹਦੀਆਂ ਮਿੱਠੂ ਲੈ ਕੇ ਆਇਆ।
ਇਹ ਪਥਰੀ ਹੋ ਗਈ ਦਿੰਦੇ ਪਥਰੀ। ਤੇ ਆਪ ਅੱਜ ਮੇਰੀ ਡਿਊਟੀ ਲੱਗੀ ਹੈ ਕਰਾਹ ਤੇ, ਤੇ ਮੈਂ ਇੱਥੇ ਨਾਲ ਨਾਲ ਕਰਾਹ ਮਾਰੂੰਗਾ। ਤੇ ਆਹ ਖੱਡਾ ਚਾਰ ਵਾਲਾ ਹੀ ਭਰਨਾ ਸੀ, ਇਹ ਖਾਲੀ ਕੀਤਾ ਗਾ। ਤੁਹਾਨੂੰ ਪਤਾ ਸੀ ਉਹਦੇ ਚਾਰ ਪੱਟ ਕੇ ਲੈ ਗਏ ਸੀਗੇ। ਆਪਣਾ ਸਪਲੈਂਡਰ, ਸਾਡੀ ਪਹਿਲੀ ਟਰਾਲੀ ਆ ਚੁੱਕੀ ਹੈ। ਦੇਖੋ, 60-60 ਲੈ ਕੇ ਆਇਆ। ਇੱਧਰ ਨੂੰ ਰੱਖ, ਇਹ ਖੱਡੇ 'ਚ ਲਾਉਣੀ ਆਪਾਂ ਨੇ। ਕਿੱਥੇ ਲਾਊਗੀ ਇਹ? ਓਏ ਪਰਾਂ ਨੂੰ ਰੱਖ। ਸਰ ਪਹੁੰਚ ਚੁੱਕੇ ਨੇ, ਹੈਵੀ ਡਰਾਈਵਰ ਨੇ ਘਮੋਲੀ ਟੋਲੀ। ਗਿਆ ਬਈ ਗਿਆ। ਨਾ ਬੜਾ 55। ਓਏ ਬਾਹਲੀ ਦੂਰ ਲੈ ਆ। ਓਏ ਹੁਣ ਗਾਂਹ ਕਰਕੇ ਪਿੱਛੇ ਲੈ ਜਾ। ਇਹ 55 ਲਵਰ ਕਿਹੜੇ ਕਿਹੜੇ ਨੇ ਸਾਨੂੰ ਜ਼ਰੂਰ ਦੱਸੋ। 55 'ਚ ਪਾਵਰ ਤਾਂ ਹੈ। ਲਾ ਦੇ ਬਸ।
ਹੁਣ ਤਾਂ ਇਹ ਬਾਹਰ ਬਹਿ ਗਿਆ ਓਏ।
ਨਾ, ਇੰਨੀ ਆਂਟ ਨਹੀਂ ਸੀਗੀ, ਆਂਟ ਨਹੀਂ ਸੀ ਬਾਹਲੀ। ਐਂ ਦੀ ਨਾ। ਇਹਨਾਂ ਕਰ ਲੈਂਦੇ ਮਸਤੀ ਨਾ। ਸਿੰਬਾ, ਉਰੇ ਆ। ਸਿੰਬਾ ਵਿਚਾਰਾ ਸਾਡਾ ਅੱਜ ਬਾਹਲਾ ਟਾਈਮ ਬਾਅਦ ਖੋਲ੍ਹਿਆ, ਮਸਤੀ ਦੇਖੋ ਕਿਵੇਂ ਕਰ ਰਿਹਾ। ਸਿੰਬਾ ਕਿਵੇਂ ਬੇਟਾ, ਮਸਤੀ ਕਰ ਰਹੇ ਹੋ? ਕਰ ਲਓ, ਕਰ ਲਓ ਮਸਤੀ, ਖੇਡ ਲਓ, ਖੇਡ ਲਓ, ਖੇਡ ਲਓ।
ਚੜ ਜੂ ਕਮਲਦੀਪ ਇਥੋਂ
ਜਮਾ ਇਹ ਚੜੂਗਾ।
ਜੇ ਡਰਾਈਵਰੀ ਉਹ ਹੋਇਆ ਹੈ।
ਨਾ ਨਾ, ਉਹਦਾ ਦੂਜੇ ਮੀਡੀਆ ਕਿੰਨੇ ਵਿੱਚ ਚੜਦਾ ਲਾ ਕੇ ਚਾੜ ਦੇ ਆ, ਪਾਣੀ ਭਰਦਾ ਹੋਊ।
ਤਾੜ ਕੇ ਲਿਆ ਇਹਨੂੰ। ਇੱਥੇ ਖਬੋ ਖੜ ਗਿਆ ਜੀ।
ਬੋਲਾ ਨਾ। ਉਹ ਪਿੱਛੇ ਵੀ ਆਉਂਦਾ।
ਬਸ ਰਹਿਣ ਦੇ, ਕੱਲੇ ਬ੍ਰੇਕਾਂ ਤੇ ਜ਼ੋਰ ਆ ਰੱਖਿਆ ਹੋਇਆ। ਪੰਪ ਭਾਲਦਾ ਨਾ ਟਰੈਕਟਰ।
ਭਾਲਦਾ ਮੈਂ ਡਬਲ ਸਾਡੇ ਵਾਲਾ ਬਾਹਲਾ ਜਮੀ ਨੀ ਜ਼ੋਰ ਲਾਉਂਦਾ ਸੀ ਪਹਿਲਾਂ।
ਤੁਹਾਡੇ ਕਿਹੜਾ ਹੈਗਾ?
ਹੈਂ?
60 55। ਲੈ ਵੀ ਉਹ ਡਰਾਈਵਰ ਨਾਲ ਵਾਅਦਾ ਕੀਤਾ ਵੀ ਜੇ ਤੂੰ ਐਤਕੀ ਇੱਥੋਂ ਨਾ ਲੰਘਾਈ ਤਾਂ ਤੈਨੂੰ ਸੰਨਿਆਸ ਦਵਾ ਦਾਂਗੇ।
ਬਹੁਤ ਸਾਰਾ ਉਹ ਆ।
ਇਹ ਯਾਰ ਦੂਜਾ ਡਰਾਈਵਰ ਆ। ਹੁਣ ਕਿਵੇਂ ਇਹਦਾ ਭਾਵੇਂ ਇੱਥੇ ਨਹੀਂ ਜਾਣਾ ਉੱਥੇ ਵੀ।
ਚੜ ਗਿਆ। ਚੜ ਗਿਆ, ਚੜ ਗਿਆ।
ਇਹ ਡਰਾਈਵਰ ਹੀ ਯਾਰ।
ਆਏ ਆਏ।
ਓ ਬੀੜੇ,
ਉਹ ਬਾਹਲਾ ਸੋਹਣਾ ਗੇਰ ਆ ਗਿਆ ਓਏ।
ਓਏ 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 ਭੈਣ ਦੀ, ਓਏ ਓਏ, ਕਿਹੜਾ ਗੇਅਰ ਪਾਏਗਾ? ਚੌਥਾ ਪਾ। ਉਹ ਕਲਾਨੇ ਆ। ਕਿਉਂ ਸਿੰਬੇ ਕਿਵੇਂ? ਚੌਥਾ ਮੀਡੀਅਮ ਪਾ ਓਏ। ਤੀਜੇ 'ਚ ਕਿਵੇਂ ਚੜੂਗਾ ਤੈਨੂੰ ਪਤਾ ਨਹੀਂ ਹੈਗਾ? ਇੰਨੀ ਛੋਟੇ ਗੇਅਰ 'ਚ ਕਿਵੇਂ ਚੜੂਗਾ? ਓਏ ਓਏ।
ਓਏ ਪਰਾਂ ਚੜਾ ਕੇ ਮਾੜਾ ਜਿਹਾ। ਚੱਕਰ ਤੇਰੇ ਤਾਂ ਚੱਕਰ ਹੀ ਨਹੀਂ ਬਣਦੇ ਹੈਗੇ, ਤੇਰੇ ਚੱਕਰ ਬਣਦੇ ਵੀ ਨਹੀਂ ਹੈਗੇ। ਉਹ ਉੱਥੇ ਖੜਾ ਹੋਊ ਬੰਦਾ, ਇੱਥੇ ਖੜਾ ਲਿਆ ਹੁਣ। ਐਂ ਪਾ ਦੇਖਿਓ ਸਫੈਦਾ ਕਰਨ ਲੈ।
ਹੁਣ ਦੱਸ ਦੋ ਕਿਹੜਾ ਗੇਅਰ ਪਾਵਾਂ, ਦੱਸੋ ਤੂੰ ਕਿਹੜਾ ਕਿਹੜਾ ਬਾਈ? ਚੌਥਾ।
ਮੈਂ ਦੇਖਿਆ ਚੜਾ ਕੇ ਦੇਖ ਲੈ। ਉਹ ਬੰਦ ਕਿਉਂ ਕਰੀ ਨਾ ਵੀਡੀਓ ਯਾਰ? ਤੁਸੀਂ ਕੀ ਕਰਕੇ ਆਏ ਹੋ ਹੁਣ? ਕਿੱਧਰੋਂ ਆਏ ਹੋ?
ਰੋਟੀਆਂ ਫੜਾ ਕੇ ਗੰਢੇ ਗੁੱਡਣ ਵਾਲਿਆਂ ਦੀਆਂ।
ਗੰਢੇ ਵਾਲੇ?
ਹੋਰ ਗੰਢੇ ਗੁੱਡੀ ਜਾਂਦੇ ਨੇ।
ਤੂੰ ਖਾ ਲਈ ਰੋਟੀ?
ਮੈਂ ਕਿੱਥੇ ਕਰ ਲਈ, ਤਾਂ ਖਾਣੀ ਹੈ ਜਾ ਕੇ।
ਕਾਹਦੇ ਨਾਲ ਖਾਏਗਾ?
ਹੈਂ, ਚਟਣੀ ਨਾਲ।
ਤਰੀ ਨਹੀਂ ਖਾਂਦਾ? ਤਰੀ ਮੀਟ ਹੈਂ?
ਤਰੀ ਤਾਂ ਤੱਤੀ ਨਹੀਂ ਕਰੀ, ਤੱਤੀ ਨਹੀਂ ਕਰੀ।
ਅੱਛਾ, ਉਹ ਸਾਡੇ ਪਿੰਡ ਦਾ ਸਕੂਲ ਹੈ ਜੀ।
ਹਾਂ ਹਾਂ,
ਇਹ ਤੁਸੀਂ ਇਹ ਬੰਦੇ ਨੂੰ ਤੁਸੀਂ ਦੇਖਿਆ ਹੋਊ, ਇਹ ਬੰਦਾ ਤੁਹਾਨੂੰ ਲਾਹਣਾ ਦੇਖਣ ਨੂੰ ਲੱਗਦਾ ਵੀ ਉਹੀ ਗਾਲਾਂ ਜਿਹੀਆਂ ਕੱਢੀ ਜਾਂਦਾ ਗਾ ਵੀ ਅਨਪੜ੍ਹ ਜਿਹਾ ਨਾ। ਇਹ ਬੰਦੇ ਨੇ MA history ਦੀ ਕੀਤੀ ਹੋਈ ਹੈਗੀ। ਮਤਲਬ ਤੁਸੀਂ ਇਤਿਹਾਸ ਦਾ ਇਹਨੂੰ ਕੋਈ ਮਰਜ਼ੀ ਸਵਾਲ ਪੁੱਛ ਲਓ, ਇਹ ਤੁਹਾਨੂੰ ਦੱਸੂਗਾ। ਆਪਾਂ ਕਿੱਥੇ ਰਹਿੰਦੇ ਹੁਣ?
ਕੋਠਿਆਂ 'ਚ।
ਕੋਠਿਆਂ 'ਚ ਨਹੀਂ, ਆਪਣੇ ਸੂਬੇ ਦਾ ਨਾਂ ਕੀ ਹੈ?
ਹੈਂ,
ਸੂਬੇ ਦਾ ਨਾਮ ਕੀ ਹੈ ਆਪਣੇ ਦਾ?
ਪੰਜਾਬ।
ਹਾਂ ਦੇਖੋ ਜੀ, ਇੱਥੋਂ ਪਤਾ ਲੱਗਦਾ ਵੀ ਹਿਸਟਰੀ ਬੰਦੇ ਦੀ ਕਿੰਨੀ ਸਟਰੋਂਗ ਹੈਗੀ। ਵੀ ਮਤਲਬ ਬੰਦੇ ਨੂੰ ਨੌਲੇਜ ਬਹੁਤ ਜ਼ਿਆਦਾ। ਮੈਂ ਕਹਿੰਦਾ ਪਿੰਡ 'ਚ ਸਾਡੇ 'ਚ ਇਹੋ ਜਿਹਾ ਬੰਦਾ ਨਹੀਂ ਹੋਣਾ ਜਿਹਨੂੰ ਇਹਦੀ ਨੌਲੇਜ ਹੋਵੇ। ਬਹੁਤ ਜ਼ਿਆਦਾ ਨੌਲੇਜ ਹੈ। ਇਹਨੇ ਪਟਿਆਲਾ ਯੂਨੀਵਰਸਿਟੀ ਤੋਂ ਪੜ੍ਹੇ ਸੀ।
ਹਾਂਜੀ
ਇਹਨਾਂ ਨੇ ਪਹਿਲਾਂ ਕੇਰਾਂ ਇਹ ਕਹਿੰਦੇ ਫੌਜ 'ਚ ਵੀ ਜਾਣ ਲੱਗੇ ਸੀਗੇ, ਗੱਲ ਕਰ ਉੱਥੋਂ ਛਿੱਤਰ ਮਾਰ ਮਾਰ ਕੱਢਤੇ।
ਠੀਕ ਹੈ। ਉਹ ਤੂੰ ਆ ਜਾ, ਨਟ ਜਾ ਫੜਾ ਓਏ, ਉਹ ਮਹਿੰਗੇ ਨੇ ਇਹ।
ਚੱਲ ਚੰਗਾ ਤਾਂ
ਚੰਗਾ ਓਏ, ਆ ਓਏ ਚੱਲੀਏ।
ਮੈਨੂੰ ਰੋਟੀ ਖਾ ਲੈ ਜਾ ਕੇ। ਕੋਈ ਖੱਡੇ ਦਾ ਮਾਹੌਲ ਚੈੱਕ ਕਰ ਸਕਦੇ ਤੁਸੀਂ, ਕਾਫੀ ਹੱਦ ਤੱਕ ਚੱਕਿਆ ਗਿਆ ਖੱਡਾ। ਉਹ ਖੜਾ ਸਾਡਾ ਬੋਰਡ ਤੇ ਇਹਦੇ ਵਿੱਚ ਲਾਵਾਂਗੇ ਹੁਣ ਆਪਾਂ ਟਰੈਕਟਰ। ਕੰਮ ਰਿਸਕੀ ਹੁੰਦਾ ਇਹ। ਓ ਮੈਂ ਲੈ ਕੇ ਤੂੰ ਲੈ ਜਾ ਬਾਈ ਬਣ ਕੇ, ਓ ਲੈ ਜਾ ਭਾਂਡੇ।
ਇਹ ਆਹ ਟਰੈਕਟਰ ਦਾ ਅੱਠਵਾਂ ਗੇੜਾ ਹੈ। ਤੇ ਇੱਧਰ ਤੁਹਾਨੂੰ ਦੇਖੋ, ਜਾਲ ਟੋਆ ਭਰਤਾ, ਤੁਹਾਨੂੰ ਦੇਖੋ ਕੀ ਚੀਜ਼ ਮਿਲਿਆ।
ਕੀ ਆ ਓਏ?
ਦੇਖੋ।
ਇਹਦਾ ਹੱਡ ਨੇ ਉਹਦੇ।
ਕਿਹਦੇ ਹੱਡ ਨੇ?
ਇਹਦਾ ਕੱਟੇ ਦੇ ਲੱਗਦੇ ਮੇਰੇ।
ਪਤਾ ਨਹੀਂ, ਪੁਰਾਣੇ ਟਿੱਬੇ ਦੇ ਵਿੱਚੋਂ ਸਾਨੂੰ ਹੱਡ ਮਿਲਿਆ, ਦੇਖੋ। ਪਤਾ ਨਹੀਂ ਕੱਟੇ।
ਨਿਕਲਿਆ ਓਏ, ਪੁਰਾਣੇ ਸਮਿਆਂ 'ਚ ਮੁਸਲਮਾਨਾਂ ਨੇ ਬੰਦਾ ਦੱਬਿਆ ਹੋਊ।
ਮੁਸਲਮਾਨਾਂ ਦੇ ਬੰਦਾ ਦੱਬਿਆ ਹੋਊ।
ਮੁਸਲਮਾਨਾਂ ਦਾ।
ਦੇਖੋ ਜੀ, ਪਤਾ ਨਹੀਂ ਕਿਹੜਾ ਹੈ ਦੱਬਿਆ ਹੋਊ ਇਹਦੇ ਵਿੱਚ, ਪਤਾ ਨਹੀਂ ਮੁਸਲਮਾਨ ਹੈ, ਪਤਾ ਨਹੀਂ ਜੱਟ ਸਿੱਖ ਹੈ, ਪਤਾ ਨਹੀਂ ਈਸਾਈ ਹੈ। ਹੱਡ ਨਿਕਲੀ ਜਾਂਦੇ ਨੇ। ਅਸੀਂ ਦੇਖੋ ਜੀ, ਸਵੇਰੇ ਟੋਆ ਦੀ ਨਾਲ ਸਾਰਾ ਭਰਤਾ ਦੋ ਟਰੈਕਟਰਾਂ ਨਾਲ। ਛੱਡ ਦੇ, ਛੱਡ ਦੇ। ਹੈਂ? ਹੁਣ ਕਹੇ ਹੁਣ ਡੇਗ ਨਹੀਂ ਕਿਤੇ ਖੱਡੇ 'ਚ। ਦੇਖੀ ਬੈਕ ਗੇਅਰ ਕਿਵੇਂ ਪਾਊ ਓਏ। ਦੇਖ, ਲੈ, ਦੇਖ। ਇਹ ਪਲਟਾਊ ਮੈਨੂੰ ਲੱਗਦਾ ਸੱਜਰਾ।
ਇਹ ਕਰੂਗਾ ਬਲਡੋਜ਼ਰ ਪੂਰੇ।
ਵਾਹ ਘੈਂਟ ਬਈ ਲੋਕ ਨੇ। ਮੈਨੂੰ ਬਾਹਲਾ ਜ਼ੋਰ ਪਈ ਜਾਂਦਾ। ਯਾਰ ਤੂੰ ਕੱਟ ਪੈ। ਐ ਨਹੀਂ ਗੱਲ।
ਹੁਣ ਦੇਖੋ ਜੀ, ਸਾਡੀ ਇੱਥੋਂ ਭਰਤ ਫਿਲਹਾਲ ਪੈ ਗਈ ਤੇ ਹੁਣ ਅਸੀਂ ਕੰਮ, ਸ਼ਾਮ ਵੀ ਹੋ ਚੁੱਕੀ ਹੈ ਤੇ ਰਾਤ ਦਾ ਕੰਮ ਵੀ ਰੋਕਤਾ ਸੀ, ਕਿਉਂਕਿ ਕੱਲ੍ਹ ਨੂੰ ਹੁਣ ਮਿਸਤਰੀ ਆਉਣਗੇ ਤੇ ਫਿਰ ਅਸੀਂ ਇੱਥੇ ਪਿੱਲਰ ਪੁੱਲਰ ਦੇਖਦੇ ਹਾਂ, ਕੱਢਦੇ ਹਾਂ। ਤੇ ਅਗਲੀ ਭਰਤ ਫਿਲਹਾਲ ਇੰਨੀ ਹੀ ਪਊਗੀ।
ਲਿਫਾਫੇ 'ਚ ਪਾ ਲਈਂ ਕਾਲੇ 'ਚ, ਚੰਗਾ।